ਬੱਚੇ ਕਰਦੇ ਨੇ ਮਾਪਿਆਂ ਨੂੰ ਕਾਪੀ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ। ਅੱਜ ਦਾ ਜੋ ਅਸੀਂ ਵਿਸ਼ਾ ਲੈ ਕੇ ਆਏ ਹਾਂ ਜੀ, ਉਹ ਅਸੀਂ ਵਿਸ਼ਾ ਲੈ ਕੇ ਆਏ ਹਾਂ ਕਿ ਬੱਚੇ ਜਿਹੜੇ ਨੇ ਨਾ ਘਰ ਦੇ ਵਿੱਚ, ਉਹ ਮਾਪਿਆਂ ਨੂੰ ਕਾਪੀ ਕਰਦੇ ਆ। ਮਤਲਬ ਜਿਵੇਂ ਜਿਵੇਂ ਉਹ ਮਾਪਿਆਂ ਨੂੰ ਕਰਦੇ ਹੋਏ ਦੇਖਦੇ ਆ, ਉਸੇ ਤਰ੍ਹਾਂ ਨਾਲ ਉਹਨਾਂ ਦੀਆਂ ਜਿਹੜੀਆਂ ਆਦਤਾਂ ਬਣਨੀਆਂ ਸ਼ੁਰੂ ਹੋ ਜਾਂਦੀਆਂ। ਜਿਵੇਂ ਜਿਵੇਂ ਦੀਆਂ ਆਦਤਾਂ ਉਹ ਮਾਪਿਆਂ ਦੇ ਦੇਖਦੇ ਆ, ਆਪਣੇ ਮਦਰ ਦੀ ਜਾਂ ਫਾਦਰ ਦੀ, ਪਿਤਾ ਦੀ, ਮਾਤਾ ਦੀ, ਕਿਸੇ ਦੀ ਵੀ ਆਦਤ ਦੇਖਦੇ ਆ, ਉਹ ਆਦਤਾਂ ਉਹਨਾਂ ਦੇ ਵਿੱਚ ਜਾਣੀਆਂ ਹੀ ਜਾਣੀਆਂ, ਭਾਵੇਂ ਉਹ ਦਾਦਾ ਦਾਦਾ ਜੀ ਵੱਲੋਂ ਹੋਵੇ, ਦਾਦੀ ਜੀ ਵੱਲੋਂ ਹੋਵੇ, ਮਾਤਾ ਪਿਤਾ, ਕਿਸੇ ਦੀ ਵੀ ਆਦਤ ਹੋਵੇ। ਤਾਂ ਜਦੋਂ ਅਸੀਂ ਬੱਚੇ ਨੂੰ ਕੁਝ ਸਿਖਾਉਣਾ ਚਾਹੁੰਦੇ ਆ ਨਾ, ਤਾਂ ਉਹਦੇ ਲਈ ਸਾਨੂੰ ਖੁਦ ਬਦਲਣਾ ਪੈਂਦਾ। ਤੋ ਆਪਾਂ ਨਾ ਆਪਾਂ ਆਪਣੇ ਆਪਾਂ ਆਪਣੇ ਲੈਵਲ ਤੇ ਸੋਚ ਲੈਂਦੇ ਆ ਕਿ ਬੱਚੇ ਨੂੰ ਪਾਲਣਾ ਕੋਈ ਔਖਾ ਨਹੀਂ ਹੈ, ਬੱਚੇ ਤਾਂ ਆਪਣੇ ਆਪ ਹੀ ਪਲ ਜਾਂਦੇ ਹੁੰਦੇ ਆ। ਪਲ ਜਾਂਦੇ ਹੁੰਦੇ ਆ, ਕੋਈ ਦਿੱਕਤ ਨਹੀਂ, ਉਹ ਉਸੇ ਤਰ੍ਹਾਂ ਨਾਲ ਚੱਲਦੇ ਰਹਿਣਾ ਉਹਨਾਂ ਨੇ। ਪਰ ਪਾਲਣ ਪੋਸ਼ਣ ਕਰਨ ਦੇ ਵਿੱਚ ਤੇ ਪਾਲਣ ਦੇ ਵਿੱਚ ਬਹੁਤ ਵੱਡਾ ਇੱਕ ਫਰਕ ਹੁੰਦਾ, ਫਾਸਲਾ ਹੁੰਦਾ, ਗੈਪ ਹੁੰਦਾ। ਉਹ ਕੀ ਹੁੰਦਾ? ਉਹ ਇਹੀ ਹੁੰਦਾ, ਜਦੋਂ ਜਿਹੜੇ ਲੋਕ ਤੁਸੀਂ ਦੇਖਿਓ ਕਈ ਵਾਰ ਦਸ ਦਸ ਸਾਲ ਲੋਕ ਆਪਣੀਆਂ ਆਦਤਾਂ ਦੇ ਵਿੱਚ ਸੁਧਾਰ ਪਾ ਕੇ ਕਰਕੇ ਬੱਚੇ ਦੇ ਸਾਹਮਣੇ ਉਹ ਕਿਹੜੀਆਂ ਕਿਹੜੀਆਂ ਚੰਗੀਆਂ ਆਦਤਾਂ ਉਹਨਾਂ ਨੂੰ ਦਿਖਾ ਕੇ ਉਸ ਤਰ੍ਹਾਂ ਨਾਲ ਪਾਲਣ ਪੋਸ਼ਣ ਕਰਦੇ ਆ, ਉਹਨਾਂ ਦਾ ਬੱਚਿਆਂ ਦਾ ਤੇ ਆਮ ਪਾਲਣ ਵਾਲੇ ਬੱਚਿਆਂ ਦਾ ਬਹੁਤ ਇੱਕ ਵੱਡਾ ਜਿਹੜਾ ਹੈ ਉਹ ਫਾਸਲਾ ਹੁੰਦਾ ਹੈ, ਗੈਪ ਹੁੰਦਾ ਹੈ। ਸੋ ਤੁਸੀਂ ਵੀ ਇਹ ਗੱਲ ਨੋਟ ਕੀਤੀ ਹੋਣੀ ਕਿ ਕਈ ਵਾਰ ਕਈ ਵਾਰ ਮਾਪੇ ਨਾ, ਜਿਵੇਂ ਜਿਵੇਂ ਇੱਕ ਨਾ ਇੱਕ ਪੁਰਾਣੀ ਕਹਾਵਤ ਹੈ, ਉਹ ਕਹਿੰਦੇ ਵੀ, ਮੈਂ ਥੋੜ੍ਹਾ ਜਿਹਾ ਟਾਈਮ ਲਵਾਂਗਾ ਤੁਹਾਡਾ, ਕਿ ਉਹ ਉਹਦੇ ਵਿੱਚ ਨਾ ਕੋਈ ਬੱਚਾ ਜਿਹੜਾ ਉਹ ਗੁੜ ਖਾਣ ਦੀ ਆਦਤ ਹੁੰਦੀ ਹੈ ਉਹਨੂੰ ਬਹੁਤ ਜ਼ਿਆਦਾ, ਤੇ ਉਹ ਗੁੜ ਖਾਣ ਦੀ ਆਦਤ ਹੁੰਦੀ ਹੈ ਤਾਂ ਉਹਦੇ ਮਾਤਾ ਜਿਹੜੀ ਹੈ ਉਹ ਕਿਸੇ ਕੋਲ ਲੈ ਜਾਂਦੀ ਹੈ ਬਜ਼ੁਰਗ ਕੋਲ ਕਿ ਆਹ ਦੇਖੋ ਜੀ ਵੀ ਬਾਬਾ ਜੀ, ਇਹ ਬੰਦਾ ਬੱਚਾ ਜਿਹੜਾ ਸਾਡਾ ਹੈ ਉਹ ਗੁੜ ਖਾਣਾ ਨਹੀਂ ਛੱਡਦਾ। ਤੇ ਉਹ ਬਜ਼ੁਰਗ ਉਹਨੂੰ ਕਹਿੰਦਾ ਵੀ ਕੋਈ ਗੱਲ ਨਹੀਂ, ਇਹ ਇਹਨੂੰ ਕੁਝ ਦਿਨ ਬਾਅਦ ਮੇਰੇ ਕੋਲ ਲੈ ਕੇ ਆਓ, ਇੱਕ ਹਫ਼ਤੇ ਬਾਅਦ। ਇੱਕ ਹਫ਼ਤੇ ਬਾਅਦ ਉਹ ਮਾਤਾ ਫਿਰ ਆਪਣੇ ਬੱਚੇ ਨੂੰ ਲੈ ਕੇ ਜਾਂਦੀ ਹੈ ਉੱਥੇ, ਤੇ ਉੱਥੇ ਜਾ ਕੇ ਉਹ ਫਿਰ ਦੁਬਾਰਾ ਫਿਰ ਕਹਿੰਦੇ ਵੀ ਇੱਕ ਹਫ਼ਤੇ ਬਾਅਦ। ਇਸੇ ਤਰ੍ਹਾਂ ਤਿੰਨ ਚਾਰ ਵਾਰ ਬੁਲਾਉਂਦੇ ਆ ਉਹ। ਤਿੰਨ ਚਾਰ ਵਾਰ ਬੁਲਾਉਣ ਤੋਂ ਬਾਅਦ ਉਹ ਫਿਰ ਉਹਨੂੰ ਕਹਿੰਦੇ ਆ ਕਿ ਬੇਟਾ ਗੁੜ ਖਾਣਾ ਛੱਡ ਦੇ। ਤੇ ਉਹ ਮਾਤਾ ਬੜੀ ਹੈਰਾਨ ਹੁੰਦੀ ਹੈ। ਮਾਤਾ ਕਹਿੰਦੀ ਜੀ ਇਹ ਗੱਲ ਤਾਂ ਤੁਸੀਂ ਪਹਿਲੀ ਵਾਰ ਕਹਿ ਸਕਦੇ ਸੀ। ਉਹ ਕਹਿੰਦੇ ਜੀ ਮੈਂ ਉਦੋਂ ਨਹੀਂ ਕਹਿ ਸਕਦਾ ਸੀ ਕਿਉਂਕਿ ਉਦੋਂ ਮੈਂ ਵੀ ਖਾਂਦਾ ਸੀ। ਪਹਿਲਾਂ ਇੱਕ ਇੱਕ ਕਰਕੇ ਮੈਂ ਛੱਡਿਆ ਤਾਂ ਮੈਂ ਇਹਨੂੰ ਕਹਿ ਕਹਿ ਸਕਿਆ ਕਿ ਇਹ ਕੰਮ ਤੂੰ ਨਹੀਂ ਕਰਨਾ। ਸੋ ਸਾਡੇ ਲਈ ਵੀ ਇਹ ਇੱਕ ਵੱਡੀ ਚੀਜ਼ ਹੋ ਜਾਂਦੀ ਹੈ, ਜਦੋਂ ਸਾਡੇ ਸਾਡੇ ਕਰੈਕਟਰ ਦੇ ਵਿੱਚ ਡਿਊਐਲਿਟੀ ਦੇਖਦਾ ਬੱਚਾ ਤਾਂ ਉਹ ਖੁਦ ਕਨਫਿਊਜ਼ ਹੋ ਜਾਂਦਾ ਕਿ ਮੈਂ ਉਹ ਕਰਾਂ ਜੋ ਸਾਡੇ ਮਾਪੇ ਕਰਦੇ ਆ ਜਾਂ ਉਹ ਕਰਾਂ ਜੋ ਸਾਡੇ ਮਾਪੇ ਕਹਿੰਦੇ ਆ। ਇਹਦੇ ਵਿੱਚ ਬਹੁਤ ਵੱਡਾ ਇੱਕ ਫਰਕ ਹੋ ਜਾਂਦਾ। ਸੋ ਬਹੁਤ ਜ਼ਿਆਦਾ ਤੁਸੀਂ ਇਹ ਧਿਆਨ ਰੱਖਣਾ ਕਿ ਪਰਿਵਾਰ ਦੇ ਵਿੱਚ ਸਾਨੂੰ ਇੱਕ ਮਾਹੌਲ ਇਦਾਂ ਦਾ ਕ੍ਰੀਏਟ ਕਰਕੇ ਰੱਖਣਾ ਪਊਗਾ। ਕਈ ਵਾਰ ਅਸੀਂ ਔਖੇ ਵੀ ਹੋ ਸਕਦੇ ਹਾਂ, ਕਿਉਂਕਿ ਕੋਈ ਕੋਈ ਆਦਤ ਕਈ ਵਾਰ ਮਾਪਿਆਂ ਦੀ ਵੀ ਕਿਸੇ ਨਾ ਕਿਸੇ ਦੀ, ਜ਼ਰੂਰੀ ਥੋੜ੍ਹਾ ਹੁੰਦਾ ਕਿ ਜਿਹੜੇ ਵੱਡੀ ਉਮਰ ਦੇ ਹੋ ਗਏ ਜਾਂ ਮਾਪੇ ਹੋ ਗਏ ਉਹਨਾਂ ਦੀ ਕੋਈ ਆਦਤ ਵਿਗੜੀ ਨਹੀਂ ਹੋ ਸਕਦੀ। ਹੋ ਸਕਦਾ ਉਹਨਾਂ ਨੂੰ ਮਾਤਾ ਨੂੰ ਹੀ ਟੀਵੀ ਦੇਖਣ ਦੀ ਬਹੁਤ ਆਦਤ ਹੋਵੇ ਜਾਂ ਪਿਤਾ ਨੂੰ ਹੋਵੇ ਵੀ ਆਉਂਦੇ ਹੀ ਟੀਵੀ ਦੇਖਣਾ ਸ਼ੁਰੂ ਕਰਤਾ ਜਾਂ ਸਾਰਾ ਦਿਨ ਮੋਬਾਈਲ ਦੇਖੀ ਜਾਣਾ। ਹੁਣ ਜੇ ਮਾਤਾ ਪਿਤਾ ਨੂੰ ਆਦਤ ਹੋਊਗੀ ਨਾ, ਤਾਂ ਤੁਸੀਂ ਇਹ ਭੁੱਲ ਜਾਓ ਕਿ ਉਹ ਆਦਤ ਬੱਚੇ ਨੂੰ ਨਹੀਂ ਪਊਗੀ। ਸੋ ਇਸ ਕਰਕੇ ਸਭ ਤੋਂ ਪਹਿਲਾਂ, ਜਿਵੇਂ ਉਹ ਗੁੜ ਛੱਡਣ ਵਾਲੀ ਗੱਲ ਮੈਂ ਤੁਹਾਨੂੰ ਦੱਸੀ ਹੈ, ਸਭ ਤੋਂ ਪਹਿਲਾਂ ਬੱਚੇ ਦੇ ਸਾਹਮਣੇ ਅਗਰ ਬੱਚੇ ਦਾ ਮੋਬਾਈਲ ਘਟਾਉਣਾ ਦੇਖਣਾ, ਤਾਂ ਸਾਨੂੰ ਪਹਿਲਾਂ ਬੱਚੇ ਦੇ ਸਾਹਮਣੇ ਖੁਦ ਮੋਬਾਈਲ ਨੂੰ ਦੇਖਣਾ, ਮੋਬਾਈਲ ਨੂੰ ਯੂਜ਼ ਕਰਨਾ ਘਟਾਉਣਾ ਪਊਗਾ, ਤਾਂ ਹੀ ਬੱਚਾ ਉਸਦੇ ਹੋਊਗਾ। ਜੇ ਟੀਵੀ ਦੇਖਣ ਤੋਂ ਘੱਟ ਕਰਨਾ ਹੈ ਤਾਂ ਬੱਚੇ ਨੂੰ ਸਿਰਫ ਕਹਿ ਕੇ ਤੂੰ ਟੀਵੀ ਨਾ ਦੇਖ, ਤਾਂ ਉਹ ਉਹ ਤੇ ਉਹਦਾ ਅਸਰ ਬਹੁਤ ਘੱਟ ਹੋਊਗਾ। ਸਾਨੂੰ ਖੁਦ ਟੀਵੀ ਦੇਖਣਾ ਘਟਾਉਣਾ ਪੈਣਾ। ਸੋ ਜਿਹੜੀਆਂ ਜਿਹੜੀਆਂ ਆਦਤਾਂ ਅਸੀਂ ਆਪਣੇ ਬੱਚੇ ਦੇ ਵਿੱਚ ਚਾਹੁੰਦੇ ਹਾਂ ਕਿ ਇਹ ਹੋਣ, ਉਹਨਾਂ ਆਦਤਾਂ ਨੂੰ ਪਹਿਲਾਂ ਸਾਨੂੰ ਆਪਣੇ ਆਪ ਦੇ ਵਿੱਚ ਲੈ ਕੇ ਆਉਣਾ ਪਊਗਾ, ਕਿਉਂਕਿ ਤੁਸੀਂ ਜੋ ਮਰਜ਼ੀ ਕਰ ਲਓ ਪਰ ਜੋ ਚੀਜ਼ ਹੈ ਉਹ ਹੈ। ਬੱਚੇ ਤੁਹਾਨੂੰ ਦੇਖ ਕੇ ਹੀ ਕਾਪੀ ਕਰਦੇ ਆ, ਤੁਸੀਂ ਕਿਵੇਂ ਬੋਲਦੇ ਹੋ, ਕੀ ਗੱਲਬਾਤ ਕਰਦੇ ਹੋ, ਕਿਵੇਂ ਡੀਲ ਕਰਦੇ ਹੋ, ਕਿਸੇ ਦੇ ਨਾਲ ਕਿਵੇਂ ਡੀਲ ਕੀਤਾ ਤੁਸੀਂ, ਉਸੇ ਤਰ੍ਹਾਂ ਨਾਲ। ਮੰਨ ਲਓ ਹੁਣ ਮੰਨ ਲਓ ਹੁਣ ਕਈ ਵਾਰ ਸਾਡੇ ਪਰਿਵਾਰ ਦੇ ਵਿੱਚ ਜਾਂ ਕਿਤੇ ਕੋਈ ਕੰਮ ਕਰਨ ਵਾਲਾ ਬੰਦਾ ਆ ਗਿਆ, ਜੇ ਤੁਸੀਂ ਉਹਨੂੰ ਝਿੜਕ ਕੇ ਪੈ ਰਹੇ ਹੋ ਜਾਂ ਉਹਨੂੰ ਗਲਤ ਬੋਲ ਰਹੇ ਹੋ ਤਾਂ ਬੱਚਾ ਨਾਲ ਖੜਾ ਹੈ, ਤਾਂ ਨੈਚੁਰਲੀ ਆ ਉਹਨੂੰ ਉਹਦੇ ਦਿਮਾਗ ਦੇ ਵਿੱਚ ਨਾ ਇੱਕ ਇਹ ਚੀਜ਼ ਫਿੱਟ ਹੋ ਜਾਣੀ ਹੈ ਕਿ ਅੱਛਾ, ਜਿਹੜੇ ਇਸ ਤਰ੍ਹਾਂ ਕੰਮ ਕਰਨ ਵਾਲੇ ਆਉਂਦੇ ਆ ਉਹਨਾਂ ਨਾਲ ਐਵੇਂ ਡੀਲ ਕਰਨਾ ਜ਼ਰੂਰੀ ਹੁੰਦਾ ਹੈ। ਤਾਂ ਕਿਸੇ ਵੀ ਤਰ੍ਹਾਂ ਦੀ, ਇਹ ਤਾਂ ਇੱਕ ਉਦਾਹਰਨ ਹੋ ਗਈ ਜਸਟ, ਪਰ ਇਹਦੇ ਨਾਲ ਨਾ ਸਾਡੇ ਦਿਨਚਰਿਆ ਦੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਬੱਚਾ ਸਾਨੂੰ ਜੋ ਵੀ ਕਰਦੇ ਹੋਏ ਦੇਖਦਾ ਹੈ ਨਾ, ਉਹ ਹੀ ਕਰਨਾ ਹੈ ਉਹਨੇ। ਸਮਝਾ ਉਹਨੂੰ ਜਿੰਨਾ ਮਰਜ਼ੀ ਲਓ ਤੁਸੀਂ, ਹਾਂ ਤੁਹਾਡਾ ਮਨ, ਤੁਸੀਂ ਆਪਣੇ ਮਨ ਨੂੰ ਸਮਝਾ ਸਕਦੇ ਹੋ ਕਿ ਅਸੀਂ ਤਾਂ ਜੀ ਬੱਚੇ ਨੂੰ ਨਾ ਇੰਨਾ ਕੁਝ ਸਮਝਾਇਆ, ਅਸੀਂ ਅਸੀਂ ਆਪਣੇ ਬੱਚੇ ਨੂੰ ਇੰਨਾ ਸਮਝਾਉਂਦੇ ਰਹੇ ਹਾਂ, ਇੱਕ ਇੱਕ ਘੰਟਾ ਰੋਜ਼ ਸਮਝਾਉਂਦੇ ਸੀ, ਪਰ ਉਹ ਸਮਝਾਉਣ ਦੇ ਬਾਵਜੂਦ ਵੀ ਪਤਾ ਨਹੀਂ ਬੱਚੇ ਦੀਆਂ ਆਦਤਾਂ ਹੀ ਨਹੀਂ ਬਦਲੀਆਂ। ਪਰ ਫੇਰ ਧਿਆਨ ਦੇ ਕੇ ਦੇਖਿਓ ਕਿ ਕੀ ਸਿਰਫ ਸਮਝਾਉਣਾ ਹੀ ਤਾਂ ਨਹੀਂ ਰਹਿ ਗਿਆ, ਵੀ ਸਿਰਫ ਸਮਝਾਈ ਗਏ ਪਰ ਤੁਸੀਂ ਉਹਨਾਂ ਆਦਤਾਂ ਨੂੰ ਆਪਣੇ ਆਪ ਦੇ ਵਿੱਚ ਨਹੀਂ ਢਾਲਿਆ। ਸੋ ਸਭ ਤੋਂ ਪਹਿਲਾਂ ਇਹ ਗੱਲ ਧਿਆਨ 'ਚ ਰੱਖਣੀ ਹੈ, ਬਾਰ-ਬਾਰ ਮੈਂ ਇਹ ਗੱਲ ਕਹਿ ਰਿਹਾ ਹਾਂ ਕਿ ਬੱਚੇ ਮਾਪਿਆਂ ਨੂੰ ਕਾਪੀ ਕਰਦੇ ਆ। ਸੋ ਜੋ ਬੱਚਿਆਂ ਦੇ ਵਿੱਚ ਗੁਣ ਲੈ ਕੇ ਆਉਣਾ ਚਾਹੁੰਦੇ ਹੋ, ਉਹ ਗੁਣ ਪਹਿਲਾਂ ਆਪਣੇ 'ਚ ਲੈ ਕੇ ਆਓ, ਤਾਂ ਕਿਤੇ ਜਾ ਕੇ ਉਹ ਗੁਣ ਜਿਹੜੇ ਆ ਬੱਚਿਆਂ ਦੇ ਵਿੱਚ ਟ੍ਰਾਂਸਫਰ ਹੋਣਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।